ਦੋਸਤੋ, ਮਾਤਾ ਜੀ ਫਿਰ ਇੱਕ ਵਾਰ ਆਪਣੀਆਂ ਪਿਆਰੀਆਂ ਤੇ ਸਿਆਣੀਆਂ ਗੱਲਾਂ ਲੈ ਕੇ। ਤੁਸੀਂ ਪਹਿਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਤੁਹਾਡੀ ਸਾਰਿਆਂ ਦੀ ਮੰਗ ਤੇ ਨਾ ਮਾਤਾ ਜੀ ਦੇਖੋ ਕਿਸ ਤਰ੍ਹਾਂ ਉਹ ਪਿਆਰ ਅਤੇ ਥਬਾਕ ਦੀਆਂ ਗੱਲਾਂ ਕਰਦੇ ਨੇ ਪੁਰਾਣੇ ਸਮੇਂ ਦੀਆਂ। ਵੀਡੀਓ ਪੂਰੀ ਜ਼ਰੂਰ ਦੇਖਿਓ, ਤੁਹਾਨੂੰ ਕੰਮ ਦੀਆਂ ਗੱਲਾਂ ਸੁਣਨ ਨੂੰ ਮਿਲਣਗੀਆਂ।
ਅਸੀਂ ਸਾਡਾ ਸਹੁਰਾ ਬਾਜ ਮਾਰ ਦਿੰਦਾ ਚਾਰ ਵਜੇ ਵੀ ਭਾਈ ਤੁਸੀਂ ਉੱਠੋ, ਚਾਹ ਕਰੋ ਤੇ ਮੈਨੂੰ ਮਧਾਣੀ ਪਾ ਦਿਓ, ਥੋਥੋਂ ਦੁੱਧ ਨਹੀਂ ਰਿੜਕਿਆ ਜਾਣਾ।
ਹੂੰ। ਠੀਕ ਹੈ ਜੀ।
ਭਰਿਆ ਰਿੜਕਣਾ।
ਹਾਂਜੀ।
ਅਸੀਂ ਚਾਹ ਧਰਦੀਆਂ ਤੇ ਸਹੁਰੇ ਨੂੰ ਮਧਾਣੀ ਪਾ ਦਿੰਦੀਆਂ।
ਹੂੰ।
ਚਾਹ ਕਰਕੇ ਗੜਬੀਆਂ ਚ ਪਾ ਕੇ ਸੱਸ ਸਹੁਰੇ ਨੂੰ ਅੰਦਰ ਧਰ ਦਿੰਦੀਆਂ ਕੋਲ।
ਹੂੰ। ਹੂੰ। ਠੀਕ ਹੈ ਜੀ।
ਦੂਜੀ ਅਸੀਂ ਪੀ ਕੇ ਚਾਹ ਆਪਦੇ ਕੌਲੇ ਕੰਧੋਲੀ ਤੇ ਧਰ ਦਿੰਦੀਆਂ।
ਹੂੰ। ਠੀਕ ਹੈ ਜੀ।
ਫੇਰ ਅਸੀਂ ਇੱਕ ਜਣੀ ਤਾਂ ਧਾਰ ਕੱਢਦੀ।
ਠੀਕ ਹੈ ਜੀ।
ਤੇ ਇੱਕ ਜਣੀ ਸੰਭਰਦੀ।
ਠੀਕ ਹੈ ਜੀ।
ਫੇਰ ਇੱਕ ਜਣੀ ਨੀਰਾ ਪਾਉਂਦੀ।
ਹੂੰ।
ਤੇ ਇੱਕ ਜਣੀ ਕੂੜਾ ਸਿੱਟਦੀ।
ਠੀਕ ਹੈ ਜੀ।
ਕੂੜਾ ਸਿੱਟ ਕੇ ਫਿਰ ਇੱਕ ਜਣੀ ਆਟਾ ਗੁੰਨ ਕੇ ਰੋਟੀਆਂ ਪਕਾਉਂਦੀ।
ਹੂੰ।
ਇੱਕੋ ਚਾਹ ਵਾਲੇ ਭਾਂਡੇ ਮਾਂਜਦੀ।
ਠੀਕ ਹੈ, ਮਤਲਬ ਵੰਡ ਕੇ ਕੰਮ ਕਰਦੇ ਸੀ।
ਵੰਡ ਕੇ।
ਠੀਕ ਹੈ।
ਅਸੀਂ ਫੇਰ ਬਾਬਾ ਲੈ ਜਾਂਦਾ ਰੋਟੀਆਂ, ਜਿੱਦੇ ਉਹਨੂੰ ਕੰਮ ਹੁੰਦਾ।
ਹੂੰ।
ਉਹਦੇ ਆਖ ਦਿੰਦਾ, ਭਾਈ ਰੋਟੀ ਤੁਸੀਂ ਫੜਾਇਆ।
ਠੀਕ ਹੈ ਜੀ।
ਉਹਦੇ ਜਿਹੜੀ ਪਕਾਉਂਦੀ ਹੁੰਦੀ ਉਹ ਤਾਂ ਪਕਾਉਂਦੀ, ਦੂਜੀ ਚਟਣੀ ਹਰੇ ਗੰਢਿਆਂ ਦੀ ਰਗੜ ਕੇ।
ਠੀਕ ਹੈ ਜੀ।
ਛੰਨਾ ਦਹੀਂ ਦਾ ਭਰ ਕੇ।
ਹੂੰ।
ਉਹਦੇ ਚ ਚਟਣੀ ਚ ਘਿਓ ਪਾ ਕੇ ਕੜਛੀ ਰਲਾ ਕੇ ਖੇਤ ਲੈ ਜਾਂਦੀਆਂ।
ਠੀਕ ਹੈ ਜੀ। ਅੱਛਾ ਜੀ।
ਗਾਂ ਇਹ ਤਿੰਨ ਬੰਦ ਭਰਾ ਹੁੰਦੇ ਸੀ ਤੇ ਤਿੰਨ ਹੁੰਦੇ ਸੀ ਸੀਰੀ।
ਹਾਂਜੀ।